ਚੜ੍ਹਦੇ ਸੂਰਜ ਵਾਂਗੂ ਜਗਦਾ ਮੁਖੜਾ ਸੁੱਖ ਨਾਲ ਹਾਲੇ ਵੀ, ਮੁਖੜੇ ਚੋਂ ਪੈਂਦੀ ਸਿੱਧੀ ਲਸ਼ਕੋਰ ਵੇਖਦਾ ਹੈ। ਇਹ ਉਹ ਲਸ਼ਕੋਰ ਆ ਜੋ ਕਿ ਹਾਲੇ ਲਸ਼ਕੋਰ ਪੈ ਨਹੀਂ ਰਹੀ, ਮੱਧਮ ਹੋਇਆ ਵਿਆ।
सर्दी होने लगी यार।
ਸਰਦੀ ਬਹੁਤ ਬਣ ਗਈ ਯਾਰ। ਤੋਂ ਤੇਲ ਪਵਾ ਕੇ ਕਰਾ ਕੇ ਟੈਂਕੀ ਫੁੱਲ ਤੇ ਆਪਾਂ ਖੇਤ ਆ ਗਏ ਆਪਣੇ। ਹੁਣ ਵਾਹੁਣੇ ਆ ਤਵੀਆਂ ਤੇ ਉਸ ਤੋਂ ਬਾਅਦ ਬੀਜਾਂਗੇ ਆਪਾਂ ਸੁਪਰ ਸੀਡਰ ਦੇ ਨਾਲ ਕਣਕ। ਲਓ ਜੀ, ਸੁਪਰ ਸੀਡਰ ਵੀ ਆ ਗਿਆ ਜੋਰਾ ਲੈ ਕੇ ਤੇ ਪਾਉਣੇ ਆ ਬੀਏ ਦੇ ਵਿੱਚ, ਹੁਣ ਚਲਾਉਣੇ ਆ ਕੰਮ, ਕਰਦੇ ਆ ਕੰਮ ਸ਼ੁਰੂ। ਕਰਤਾ ਕੰਮ। ਤੋਰ ਤਵੀਆਂ ਦੀ ਲਾ ਕੇ ਫੁੱਲ ਕਿੱਲੀਆਂ ਛੱਡ ਕੇ ਐਦਾਂ ਦੀ ਸਫਾਈ ਆਪਣੇ ਆਈ ਜਾਂਦੀ ਆ। ਸੋਹਣਾ ਬਣੀ ਆਉਂਦਾ ਕੰਮ, ਕੱਲ੍ਹ ਨਾਲੋਂ ਬਹੁਤ ਜ਼ਿਆਦਾ ਸੁਧਾਰ ਆ। ਕੱਲ੍ਹ ਆਪਾਂ ਤਵੀਆਂ ਨਰਮ ਕੀਤੀਆਂ ਹੋਈਆਂ ਸੀ, ਬਹੁਤੀਆਂ ਨਹੀਂ ਲਾਉਂਦੇ ਸੀਗੇ, ਤੇ ਅੱਜ ਤਵੀਆਂ ਲਗਭਗ ਫੁੱਲ ਹੀ ਛੱਡੀਆਂ ਹੋਈਆਂ ਤੇ ਸੋਹਣਾ ਕੰਮ ਚੱਲੀ ਜਾਂਦਾ। ਤੇ ਬਾਕੀ ਤੁਹਾਨੂੰ ਬੁੱਥੇ ਦਿਖਾਉਣੇ ਆ ਆਪਾਂ, ਪਰਾਲੀ ਦਿਖਾਉਣੇ ਕਿੱਡੀ ਕਿੱਡੀ ਕੱਦ ਦੀ ਤਗੜੀ ਪਰਾਲੀ ਸੀ, ਗੋਡੇ ਤੋਂ ਵੀ ਉੱਪਰ ਆਉਂਦੀ ਸੀ ਪਰਾਲੀ ਆਪਣੀ। ਦੇਖਦੇ ਆ ਜਾਓ, ਐਸ ਕੱਦ ਦੀ ਪਰਾਲੀ ਆ ਆਪਣੀ। ਬੰਦਾ ਵੱਢ ਵਿੱਚ ਖੜ੍ਹੇ ਤੇ ਘੱਟ ਤੋਂ ਘੱਟ ਗੋਡੇ ਤੋਂ ਉੱਪਰ ਕੱਦ ਕਰਦੀ ਇਹ। ਬਹੁਤ ਜ਼ਿਆਦਾ ਉਚਾਈ ਸੀ, ਕੁਝ ਕੱਦ ਚੰਗਾ ਸੀ ਝੋਨੇ ਦਾ, ਕੁਝ ਮਸ਼ੀਨ ਵਾਲਿਆਂ ਦੀ ਗਲਤੀ ਸੀਗੀ ਕਿ ਉਹ ਉੱਪਰੋਂ ਉੱਪਰੋਂ ਮੁੰਜਰਾਂ ਹੀ ਲਾਈਆਂ ਉਹਨਾਂ ਨੇ ਤੇ ਪਰਾਲੀ ਥੱਲੇ ਬਹੁਤ ਸੀਗੀ, ਇਸ ਕਰਕੇ ਸਮੱਸਿਆ ਜ਼ਿਆਦਾ ਆਉਂਦੀ ਪਈ ਸੀਗੀ। ਤੇ ਚਲੋ ਹੁਣ ਤਵੀਆਂ ਫੁੱਲ ਛੱਡਣ ਨਾਲ ਵਧੀਆ ਕੰਮ ਹੋਈ ਜਾਂਦਾ, ਚੰਗਾ ਸੁਧਾਰ ਆ ਪੈਲੀ ਦੇ ਵਿੱਚ, ਹੁਣ ਸੋਹਣੀ ਸਫਾਈ ਆਈ ਜਾਂਦੀ ਆ, ਚੱਲੀ ਜਾਂਦਾ ਕੰਮ ਆਪਣਾ। ਦੋਹਰ ਤਵੀਆਂ ਦੀ ਲਾਈ ਆ, ਆਹ ਦੇਖੋ ਚੱਲੀ ਜਾਂਦਾ ਸੁਪਰ ਸੀਡਰ, ਕੇਰੀ ਆਉਂਦਾ ਕਣਕ। ਸੁਬਾਹ ਦਾ ਲੈ ਕੇ ਹੁਣ ਤੱਕ ਆਪਾਂ ਚਾਰ ਕਿੱਲੇ ਵਾਹਣ ਕੇਰ ਦਿੱਤਾ। ਉਧਰ ਟਰੈਕਟਰ ਮਗਰ ਤਵੀਆਂ ਪਾਈਆਂ ਖੜੀਆਂ, ਇਧਰ ਵੀ ਲੱਦਿਆ ਹੋਇਆ ਟਰਾਲੀ ਦੇ ਵਿੱਚ। ਤੇ ਲਗਭਗ ਆਪਾਂ ਪੰਜ ਕੁ ਕਿੱਲੇ ਹੋਰ ਸ਼ਾਮ ਤੱਕ ਕੇਰ ਦੇਵਾਂਗੇ, ਰਾਤ ਤੱਕ। ਸੋਹਣਾ ਕੰਮ ਚੱਲੀ ਜਾਂਦਾ।
ਸੁਬਾਹ ਤੋਂ ਲੈ ਕੇ ਹੁਣ ਤੱਕ ਤਵੀਆਂ ਵਾਹੁਣ ਤੋਂ ਬਾਅਦ ਹੁਣ ਆਪਾਂ ਲਗਭਗ ਦੋ ਢਾਈ ਘੰਟੇ ਵਿਹਲੇ ਆ ਤੇ ਹੁਣ ਰੋਟੀ ਆਉਂਦੀ ਆ ਦੁਪਹਿਰ ਦੀ, ਤੇ ਰੋਟੀ ਚਾਹ ਪੀ ਕੇ ਤੇ ਫਿਰ ਅਗਲੀ ਕਾਰਵਾਈ ਪਾਵਾਂਗੇ। ਇੱਧਰ ਆਪਣਾ ਕੰਮ ਜੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ ਤੇ ਇੱਧਰ ਬਾਈ ਮੈਸੀ ਵਾਲਾ ਵੀ ਚੱਬ ਕੱਢੀ ਤੁਰੀ ਆਉਂਦਾ, ਉਹ ਵੀ ਪਤੰਦਰ ਦੇ ਨੇ ਰੇਸ ਤੇ ਹੱਥ ਹੀ ਧਰਿਆ ਵਿਆ, ਆਪਦੇ ਜਹਾਜ਼ ਬਣਾਈ ਜਾਂਦਾ, ਚੱਕੀ ਫੱਟੇ ਆਉਂਦਾ ਵੀਰ ਉਹ ਵੀ ਚੋਬਰ ਚੰਗਾ ਲੱਗਾ ਵੀ ਕੰਮ ਕਰ। ਹੁਣ ਆਪਾਂ ਕਰਦੇ ਹਾਂ ਟਰੈਕਟਰ ਨੂੰ ਬੰਦ ਤੇ ਵਿਚਾਰਾ ਇਹ ਵੀ ਸਾਹ ਲੈ ਲਵੇ ਤੇ ਅਗਲੀ ਕਾਰਵਾਈ ਫਿਰ ਜੇ ਸਾਹ ਲੈਣ ਤੋਂ ਬਾਅਦ ਪਾਵਾਂਗੇ ਆਪਾਂ। ਚੱਕ ਲੈਣ ਯਾਰ।
ਇਹ ਇੰਨੇ ਕੁ ਕੰਮਾਂ ਤੋਂ ਪੈਸੇ ਚੱਲਦੀਆਂ ਨਾ ਥੋੜੀ ਲਾੜ ਪਈ ਲੈ ਲੈ ਜਾਂਦੇ ਨਾ ਇਹ ਤਾਂ ਫਰਕ ਪੈ ਜਾਣਾ। ਤੇ ਨਾਲ ਤਾਂ ਥੋੜਾ ਕਰਦੇ ਥੋੜੀ ਉੱਤੇ ਛੱਡ ਦੇ ਥੋੜੀ।
ਇਹ ਉਹ ਹਥਿਆਰ ਏ।
ਜਿਹੜਾ ਕਿਹੜੇ ਵੇਲੇ ਕੰਮ ਆਉਂਦਾ, ਕਿਹੜੇ ਵੇਲੇ ਕੰਮ ਆਉਂਦਾ?
ਹੈਂ ਔਖੇ ਵੇਲੇ
ਆ ਜੈਕਟ ਫੜ।
ਇਹ ਇਹ ਮਿੱਟੀ ਦਾ ਵੈਰੀ
ਹਾਂ ਸਹੀ ਗੱਲ ਆ, ਜਿਹੜੀਆਂ ਚੀਤਾਂ ਨੇ ਕੋਈ ਚੀਜ਼ ਨਹੀਂ ਵੜਦੀ ਉੱਥੇ ਵੜਦਾ।
ਉੱਥੇ ਵੜਦਾ ਹੀ ਫਿਰ।
ਲਓ ਵੀ ਸਮਾਂ ਹੋ ਗਿਆ ਲਗਭਗ ਸਾਢੇ ਅੱਠ ਵਜੇ ਦਾ। ਆਪਾਂ ਸਵੇਰ ਤੋਂ ਲੈ ਕੇ ਹੁਣ ਤੱਕ
ਉਹ ਭਰਾਵਾ ਸਾਡਾ ਅੱਠ ਸ਼ਰਮ ਕਰ ਮਾੜੀ ਮੋਟੀ, ਤੇਰਾ ਟਾਈਮ ਗਲਤ ਏ।
ਅੱਠ ਹੀ ਵਜਾਉਣੇ ਆਪਾਂ, ਕੋਈ ਗੱਲ ਨਹੀਂ।
ਉਹ ਨਹੀਂ ਵਜਾਉਣੇ ਅੱਠ ਸੱਤ ਛੱਬੀ ਹੋਏ
ਆਪਾਂ ਕਿੱਲੇ ਵੀ ਕੇਰਦੇ ਨੌ ਵੀਰੇ, ਅੱਠ ਦਿਨ ਦਾ ਕਿੱਲੇ ਵੀ ਨੌ ਕੇਰ ਦਿੱਤੇ ਆ।
ਹੈਂ।
ਤੇ ਹੁਣ ਚਲਾਵਾਂਗੇ ਰਾਤ ਬਾਰਾਂ ਵਜੇ ਤੱਕ ਕੰਮ ਤੇ ਤਿੰਨ ਚਾਰ ਕਿੱਲਿਆਂ ਨੂੰ ਆਪਾਂ ਹੋਰ ਛੱਡਦੇ ਨਹੀਂ,
ਸੁਖਣਾ ਅੱਧੇ ਚਾਦਰੇ ਹੋ ਗਏ ਪੰਜ ਦਿਨ ਲਗਾਤਾਰ।
ਦਿਨ ਚੜ੍ਹਦੇ ਨੂੰ ਕੰਮ ਲਾ ਕੇ ਕਰ ਦੇਣਾ ਆਪਾਂ। ਤੇ ਦੇਖਦੇ ਆ ਫਿਰ ਕਿੰਨੇ ਵਜੇ ਤੱਕ ਚੱਲਦਾ ਕੰਮ ਆਪਣਾ।
ਸਾਡੇ ਆ ਬੀ ਵਾਲੇ ਬੰਦੇ ਮਾੜੇ, ਬੀ ਨਹੀਂ ਪਾਉਂਦੇ।